ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਕਰਮਾਂ ਦਾ ਫ਼ਲ। ਸਾਨੂੰ ਜੋ ਮਿਲਦਾ, ਸਾਡੇ ਕੀਤੇ ਕਰਮਾਂ ਦਾ ਹੀ ਫਲ ਮਿਲਦਾ ਹੈ। ਇੱਕ ਪਿੰਡ ਵਿੱਚ ਦੋ ਬੱਚੇ ਪੈਦਾ ਹੋਏ। ਦੋਵਾਂ ਦੀ ਪਿੱਠ ਜੁੜੀ ਹੋਈ ਸੀ। ਜਦੋਂ ਮਾਪਿਆਂ ਨੇ ਦੇਖਿਆ ਤੇ ਬਹੁਤ ਦੁਖੀ ਹੋਏ। ਨਾ ਤੇ ਉਹਨਾਂ ਸਮਿਆਂ ਵਿੱਚ ਕੋਈ ਚੰਗਾ ਇਲਾਜ ਸੀ ਜਿਸ ਨਾਲ ਦੋਵੇਂ ਵੱਖ ਹੋ ਜਾਣ। ਬਸ ਲੋਕ ਹਕੀਮਾਂ ਤੱਕ ਹੀ ਸੀਮਤ ਸਨ। ਖੈਰ, ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ, ਦੋਵੇਂ ਬੱਚੇ ਜਵਾਨ ਹੁੰਦੇ ਗਏ। ਦੋਵਾਂ ਲਈ ਮੁਸੀਬਤਾਂ ਵਧਦੀਆਂ ਗਈਆਂ। ਜੇ ਇੱਕ ਨੇ ਕਿਸੇ ਪਾਸੇ ਜਾਣਾ, ਦੂਸਰੇ ਨੂੰ ਨਾਲ ਹੀ ਜਾਣਾ ਪੈਂਦਾ ਸੀ। ਇੱਕ ਭਰਾ ਨੂੰ ਰੱਬ ਤੇ ਭਰੋਸਾ ਸੀ ਤੇ ਦੂਸਰਾ ਬਿਲਕੁਲ ਨਾਸਤਿਕ, ਆਪਣੇ ਕੋਲ ਰੱਬ ਦੀ ਗੱਲ ਕਰਨੀ ਵੀ ਚੰਗੀ ਨਹੀਂ ਸੀ ਸਮਝਦਾ। ਹਮੇਸ਼ਾ ਰੱਬ ਨੂੰ ਕੋਸਦਾ ਰਹਿੰਦਾ, ਤੂੰ ਚੰਗਾ ਨਹੀਂ ਕੀਤਾ ਮੇਰੇ ਨਾਲ, ਇਸ ਲਈ ਮੈਂ ਕੋਈ ਸੰਬੰਧ ਨਹੀਂ ਰੱਖਣਾ ਤੇਰੇ ਨਾਲ। ਪਰ ਦੂਜਾ ਭਰਾ ਰੱਬ ਨੂੰ ਮੰਨਦਾ ਸੀ ਤੇ ਦੂਸਰੇ ਨੂੰ ਕਹਿੰਦਾ ਹੁੰਦਾ ਸੀ, ਅਸੀਂ ਕੋਈ ਮਾੜੇ ਕਰਮ ਕੀਤੇ ਹੋਣਗੇ ਜੋ ਸਾਨੂੰ ਇਹ ਸਜ਼ਾ ਮਿਲੀ ਹੈ। ਰੱਬ ਕਿਸੇ ਨਾਲ ਮਾੜਾ ਨਹੀਂ ਕਰਦਾ, ਸਾਨੂੰ ਸਾਡੀ ਕੀਤੀ ਦਾ ਫਲ ਹੀ ਮਿਲਦਾ ਹੈ। ਰੱਬ ਜੋ ਕਰਦਾ, ਚੰਗਾ ਹੀ ਕਰਦਾ ਹੈ। ਦੱਦੈ ਦੋਸ ਨਾ ਦੇਉ ਕਿਸੈ, ਦੋਸ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਰੱਬ ਨੂੰ ਮਾੜੇ ਬੋਲ ਬੋਲ ਕੇ ਹੋਰ ਭਾਰ ਆਪਣੇ ਸਿਰ ਉੱਤੇ ਨਾ ਚਾੜ੍ਹੀ ਜਾ। ਜਿਹੜਾ ਭਰਾ ਨਾਸਤਿਕ ਸੀ, ਉਹ ਕਹਿਣ ਲੱਗਾ, ਅਸੀਂ ਇੱਕ ਨੇ ਜਿਸ ਕੰਮ ਜਾਣਾ ਹੁੰਦਾ, ਦੂਸਰੇ ਨੂੰ ਨਾਲ ਹੀ ਜਾਣਾ ਪੈਂਦਾ। ਕਿੰਨਾ ਨਰਕ ਭੋਗ ਰਹੇ ਹਾਂ ਅਸੀਂ ਦੋਵੇਂ। ਇਸ ਤੋਂ ਵੱਧ ਰੱਬ ਸਾਡਾ ਕੀ ਮਾੜਾ ਕਰ ਸਕਦਾ? ਪਰ ਦੂਸਰਾ ਭਰਾ ਜੋ ਰੱਬ ਤੇ ਵਿਸ਼ਵਾਸ ਰੱਖਦਾ ਸੀ, ਉਹ ਕਹਿੰਦਾ, ਨਹੀਂ ਵੀਰ, ਉਸ ਰੱਬ ਤੋਂ ਹਮੇਸ਼ਾ ਡਰਦੇ ਰਹਿਣਾ ਚਾਹੀਦਾ। ਉਹ ਕੁਝ ਵੀ ਕਰ ਸਕਦਾ ਹੈ। ਉਸ ਦੇ ਹੁਕਮ ਵਿੱਚ ਰਹਿ ਕੇ ਉਸ ਦੀ ਵਡਿਆਈ ਕਰਨੀ ਚਾਹੀਦੀ ਹੈ। ਉਹ ਸਾਰਿਆਂ ਦਾ ਧਿਆਨ ਰੱਖਦਾ ਹੈ। ਨਾਸਤਿਕ ਭਰਾ ਕਹਿਣ ਲੱਗਾ, ਚੱਲ ਮੈਂ ਤੇ ਨਹੀਂ ਤੇ ਤੂੰ ਉਸ ਰੱਬ ਨੂੰ ਮੰਨਦਾ, ਤੈਨੂੰ ਉਸਨੇ ਕੀ ਸੁੱਖ ਦੇ ਦਿੱਤਾ? ਮੈਂ ਇਹੋ ਜਿਹੇ ਰੱਬ ਨੂੰ ਨਹੀਂ ਮੰਨਦਾ, ਉਸਨੇ ਜੋ ਕਰਨਾ ਕਰ ਲਵੇ, ਇਸ ਤੋਂ ਵੱਧ ਕੇ ਹੁਣ ਉਹ ਕਰ ਵੀ ਕੀ ਸਕਦਾ। ਇਹ ਕਹਿ ਕੇ ਉਸਨੇ ਪਰਮਾਤਮਾ ਨੂੰ ਬਹੁਤ ਕੁਬੋਲ ਬੋਲੇ। ਕੁਝ ਸਮਾਂ ਗੁਜ਼ਰਿਆ। ਜਿਹੜਾ ਭਰਾ ਰੱਬ ਨੂੰ ਮੰਨਦਾ ਸੀ, ਇੱਕ ਦਿਨ ਅਚਾਨਕ ਹੀ ਮਰ ਗਿਆ, ਜਿਵੇਂ ਹੀ ਰੱਬ ਨੇ ਹੀ ਉਸ ਨੂੰ ਸਜ਼ਾ ਤੋਂ ਮੁਕਤ ਕਰ ਦਿੱਤਾ ਹੋਵੇ। ਹੁਣ ਉਹ ਨਾਸਤਿਕ ਭਰਾ ਵਾਸਤੇ ਬਹੁਤ ਮਾੜੇ ਹਾਲਾਤ ਸ਼ੁਰੂ ਹੋ ਗਏ। ਉਹ ਜਿੱਧਰ ਨੂੰ ਵੀ ਜਾਵੇ, ਦੂਸਰੇ ਭਰਾ ਦੀ ਲਾਸ਼ ਨੂੰ ਵੀ ਧੂੰਦਾ ਫਿਰੇ। ਹੌਲੀ-ਹੌਲੀ ਉਸ ਦੀ ਲਾਸ਼ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਗਈ। ਉਸ ਨਾਸਤਿਕ ਦੇ ਇੰਨੇ ਮਾੜੇ ਹਾਲਾਤ ਹੋ ਗਏ ਕਿ ਕੋਈ ਉਸ ਕੋਲ ਨਾ ਆਵੇ। ਉਸ ਦਾ ਆਪਣਾ ਜਿਉਣਾ ਵੀ ਮੁਸ਼ਕਿਲ ਹੋ ਗਿਆ। ਫਿਰ ਉਸ ਨੂੰ ਆਪਣੇ ਭਰਾ ਦੀਆਂ ਕਹੀਆਂ ਗੱਲਾਂ ਯਾਦ ਆਉਣ ਲੱਗੀਆਂ, ਸਾਨੂੰ ਜੋ ਮਿਲਦਾ, ਆਪਣੇ ਕਰਮਾਂ ਦਾ ਹੀ ਮਿਲਦਾ। ਰੱਬ ਨੂੰ ਦੋਸ਼ ਦੇਣਾ ਆਪਣੇ ਸਿਰ ਹੋਰ ਭਾਰ ਚੜ੍ਹਾਈ ਜਾਣਾ ਹੈ। ਇਸ ਲਈ ਰੱਬ ਦੇ ਹੁਕਮ ਵਿੱਚ ਰਹਿ ਕੇ ਉਸ ਦਾ ਸਿਮਰਨ ਕਰੋ ਤੇ ਆਪਣੇ ਕੀਤੇ ਮਾੜੇ ਕਰਮਾਂ ਦੀਆਂ ਉਸ ਤੋਂ ਮੁਆਫੀਆਂ ਮੰਗਦੇ ਰਹੋ। ਇਹ ਸੋਚ ਕੇ ਉਸ ਦੀਆਂ ਭੁੱਬਾਂ ਨਿਕਲ ਗਈਆਂ, ਹੱਥ ਜੁੜ ਗਏ, ਹੇ ਸਰਬ ਵਿਆਪਕ ਸਰਬ ਸ਼ਕਤੀਮਾਨ, ਮੇਰੇ ਵੀ ਗੁਨਾਹ ਬਖਸ਼ ਲੈ, ਮੈਨੂੰ ਵੀ ਇਸ ਨਰਕ ਭਰੀ ਜ਼ਿੰਦਗੀ ਤੋਂ ਮੁਕਤੀ ਦਿਵਾ ਦੇ। ਗੋਡਿਆਂ ਭਾਰ ਹੋ ਕੇ ਅਰਦਾਸ ਕਰਦਿਆਂ ਸਿਰ ਉਸ ਦੇ ਚਰਨਾਂ ਵਿੱਚ ਝੁਕਦਿਆਂ ਧਰਤੀ ਤੇ ਮੱਥਾ ਲੱਗ ਗਿਆ। ਅਰਦਾਸ ਦਿਲ ਤੋਂ ਨਿਕਲੀ ਸੀ।
ਇਸ ਲਈ ਅਕਾਲ ਪੁਰਖ ਨੇ ਵੀ ਉਸ ਨੂੰ ਵੀ ਇਸ ਨਰਕ ਭਰੀ ਜ਼ਿੰਦਗੀ ਵਿੱਚੋਂ ਕੱਢ ਕੇ ਮੁਕਤ ਕਰ ਦਿੱਤਾ। ਉਸ ਵਾਹਿਗੁਰੂ ਨੂੰ ਹਮੇਸ਼ਾ ਦੁੱਖ ਸੁੱਖ ਵਿੱਚ ਯਾਦ ਕਰਦੇ ਰਹੋ। ਸਾਨੂੰ ਜੋ ਮਿਲ ਰਿਹਾ, ਸਾਡੇ ਕੀਤੇ ਕਰਮਾਂ ਦਾ ਹੀ ਮਿਲ ਰਿਹਾ। ਵਾਹਿਗੁਰੂ ਕਿਸੇ ਦਾ ਮਾੜਾ ਨਹੀਂ ਕਰਦਾ। ਗੁਰੂ ਜੀ ਬਾਣੀ ਵਿੱਚ ਫਰਮਾਉਂਦੇ ਹਨ, ਦਦੈ ਦੋਸ ਨਾ ਦੇਉ ਕਿਸੈ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।